ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਈ ਜੀ ਫਤਿਹਾਬਾਦ ਟਰੈਕਟਰ ਦੀ ਮੰਡੀ ਤੇ, ਤੇ ਨਿਊ ਹਾਲੈਂਡ ਕੰਪਨੀ ਵਾਲੇ ਦੇ ਸੁਖਮਨੀ Trecter ਸੇਲ ਪਰਚੇਜ ਵਾਲਿਆਂ ਦੇ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ ਜਾਂ ਵਿੱਚ ਕਟਵਾਉਣਾ ਹੋਵੇ ਤੇ ਸਕਰੀਨ ਉੱਪਰ ਨੰਬਰ ਆ, ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਪਾਂ ਸਟਾਰਟ ਕਰਾਂਗੇ 6055 ਤੋਂ, T20 ਝੋਟੇ ਗੇਅਰ ਵਾਲੇ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜੇ ਗੱਲ ਕਰੀਏ ਕੰਡੀਸ਼ਨ ਦੀ, ਪੂਰੀ ਕੋਕਾ ਪੀਸ ਵੀ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ ਜੀ। ਤੇ ਝੋਟੇ ਗੇਅਰ ਚ ਆ ਗਿਆ ਤੇ ਬੈਕ ਟਾਇਰ ਹੈਗੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 75 80 ਪੈਸੇ। 19 ਮਾਡਲ ਆ ਬਾਈ ਜੀ, 6,25,000 ਰੁਪਏ ਡਿਮਾਂਡ ਆ ਜੀ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੁਪਰ ਮੈਕਸ ਚ ਆ ਗਿਆ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਤੇ 1224 ਘੰਟੇ ਚੱਲਿਆ ਹੋਇਆ ਬਾਈ ਜੀ। ਕੰਪਨੀ ਰਿਕਾਰਡ 1224 ਘੰਟੇ ਚੱਲਿਆ ਹੋਇਆ, ਹਰਿਆਣਾ ਨੰਬਰ ਹੈਗਾ HR 59। ਤੇ ਅੱਗੇ ਹੈਗਾ ਬਾਈ ਜੀ DI 350, ਖੁੱਲੇ ਪਲੇਟਫਾਰਮ ਵਾਲਾ ਤੇ ਸੈਂਟਰ ਗੇਅਰ ਚ। ਤੇ ਏਸ ਟਰੈਕਟਰ ਆ ਗਿਆ ਤੇ 14 ਮਾਡਲ ਆ ਬਾਈ ਜੀ, 2,25,000 ਰੁਪਏ ਰੇਟ ਹੈਗਾ, 2.25 ਲੱਖ ਰੁਪਏ। ਸਿੰਪਲ ਸਟੀਅਰਿੰਗ ਆ ਸਭ। ਤੇ ਬੈਕ ਟਾਇਰ ਹੈਗੇ ਬਾਈ ਜੀ 45 ਕੁ ਪੈਸੇ, ਫਰੰਟ ਟਾਇਰ ਵੀ ਹੈਗੇ ਬਾਈ ਜੀ 50 ਕੁ ਪੈਸੇ। 14 ਮਾਡਲ, 2,25,000 ਰੁਪਏ ਰੇਟ ਆ। ਅੱਗੇ ਹੈਗਾ ਬਾਈ ਜੀ 5210। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਆ ਤੇ ਮਾਰਕੀਟ 'ਚ ਵੀ ਬਾਈ ਜੀ ਪੂਰਾ ਜ਼ਿਆਦਾ ਵਿਕਣ ਵਾਲਾ ਟਰੈਕਟਰ ਆ। ਨਾਲ ਦੇ ਟਾਇਰ ਨੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ ਹੈਗੇ ਨੇਗੇ 75 80 ਪੈਸੇ। 20 ਪਲੱਸ 21 ਮਾਡਲ ਆ ਬਾਈ ਜੀ, 20 ਦਾ ਟਰੈਕਟਰ ਨਿਕਲਿਆ ਤੇ 21 ਦੀ ਕਾਪੀ ਹੈਗੀ, ਗੇਅਰ ਪ੍ਰੋ ਚ ਆ ਗਿਆ, ਕੰਡੀਸ਼ਨ ਓਕੇ ਹੈਗੀ ਬਾਕੀ ਟਰੈਕਟਰ ਦੀ ਤੇ 6,75,000 ਰੁਪਏ ਡਿਮਾਂਡ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਐਸਰ 557, ਹਰਿਆਣਾ ਨੰਬਰ ਚ ਆਇਆ ਵੀ ਜੀ। ਜਿੰਨੇ ਟਰੈਕਟਰ ਹੈਗੇ ਬਾਈ ਜੀ, ਸਾਰੇ ਹਰਿਆਣਾ ਨੰਬਰ ਚ ਮਿਲਣਗੇ, ਸਾਰੇ ਹਰਿਆਣਾ ਨੰਬਰ ਨੇ, NOC ਮਿਲ ਜੂ, ਬੀਮਾ ਵਾਲੀ ਪਾਰਟੀ ਰਹੂਗਾ। ਤੇ ਇਹ ਬਾਈ ਜੀ 2018 ਮਾਡਲ ਹੈਗਾ ਤੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ ਬਾਈ ਜੀ 80 ਕੁ ਪੈਸੇ, 75 80 ਪੈਸੇ। 18 ਮਾਡਲ ਆ, 5,25,000 ਰੁਪਏ ਰੇਟ ਆ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ, ਸਾਈਡ ਗੇਅਰ ਚ ਆ ਗਿਆ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ ਤੇ ਇਹ ਤਾਂ ਨਵੀਂ, ਜਮਾਂ ਹੀ ਨਵਾਂ ਗਾ ਟਰੈਕਟਰ ਵੀ ਦੇਖ ਸਕਦੇ ਹੋਗੇ। 23 ਮਾਡਲ ਆ ਬਾਈ ਜੀ। ਰੇਟ ਦੀ ਗੱਲ ਕਰੀਏ, 4,35,000 ਰੁਪਏ ਡਿਮਾਂਡ ਆ। ਬੈਕ ਟਾਇਰ ਬਾਈ ਜੀ ਦੇਖ ਸਕਦੇ ਹੋਗੇ, ਰਬੜ ਵੀ ਅਜੇ ਮਾੜੀ ਮਾੜੀ ਉਤਰੀ ਹੈਗੀ। ਤੇ 3040 DI ਚ ਆ ਗਿਆ ਬਾਈ ਜੀ, 23 ਮਾਡਲ, 4,35,000 ਰੁਪਏ ਡਿਮਾਂਡ ਆ। ਅੱਗੇ ਹੈਗਾ ਬਾਈ ਜੀ ਸਵਰਾਜ 724 XM ਵਾਲਾ ਤੇ 20 ਮਾਡਲ ਆ, 3,70,000 ਰੁਪਏ ਰੇਟ ਹੈਗਾ। MRF ਦੇ ਬੈਕ ਟਾਇਰ ਨੇ ਜਮਾ ਨਵੇਂ, ਫਰੰਟ ਟਾਇਰ ਹੈਗੇ ਬਾਈ ਜੀ 65 70 ਪੈਸੇ, ਸਾਦੇ ਸਟੀਅਰਿੰਗ ਵਾਲਾ ਹੈਗਾ, ਰੰਗ ਪੇਂਟ ਦਾ ਸਾਰਾ ਕੋਕਾ ਪੀਸ ਪਿਆ। ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਬਾਈ ਜੀ, ਓਕੇ ਰਿਪੋਰਟ ਚ ਸਾਫ ਹੈਗਾ ਤੇ 12 ਦੇ ਟਾਇਰਾਂ ਚ ਆ ਬਾਈ ਜੀ। ਅਗਲਾ ਹੈਗਾ ਬਾਈ ਜੀ ਕੁਬੋਟਾ MU 5501, 2019 model ਹੈਗਾ। ਜੇ ਮਾਡਲ ਦੀ ਗੱਲ ਕਰੀਏ 19 ਆ ਤੇ 5,45,000 ਰੁਪਿਆ ਡਿਮਾਂਡ ਆ ਬਾਈ ਜੀ। ਤੇ ਬਾਕੀ ਖੁੱਲੇ ਪਲੇਟਫਾਰਮ ਵਾਲਾ ਗਿਆ, ਸਾਈਡ ਗੇਅਰ ਚ ਆ ਗਿਆ ਤੇ ਡਬਲ PTO ਚ ਆ ਗਿਆ। ਓਕੇ ਰਿਪੋਰਟ ਆ ਗਈ।
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 14 ਦੇ ਟਾਇਰਾਂ 'ਚ ਹੈਗਾ ਤੇ ਨਵੇਂ ਟਾਇਰ ਨੇ ਬਾਈ ਜੀ। ਤੇ ਬਾਕੀ ਓਕੇ ਰਿਪੋਰਟ ਹੈਗੀ ਐਨ, ਕੰਡੀਸ਼ਨ ਦਾ ਪੂਰਾ ਓਕੇ ਹੈਗਾ, ਠੀਕ ਹੈ ਬਾਈ ਜੀ। ਤੇ ਅੱਗੇ ਤੁਹਾਨੂੰ ਹੁਣ ਦਿਖਾਵਾਂਗੇ ਤਿੰਨ ਚਾਰ ਅਰਜਨ। ਤੇ ਲਓ ਬਾਈ ਜੀ, ਅਰਜਨ ਨੋਵੋ ਦਿਖਾਵਾਂਗੇ, 605 ਖੁੱਲੇ ਪਲੇਟਫਾਰਮ ਵਾਲਾ, ਸਾਈਡ ਗੇਅਰ ਵਾਲਾ। ਤੇ ਇਹਨਾਂ 'ਚ ਬਾਈ ਜੀ ਇਹ ਜ਼ਰੂਰ ਦੱਸਿਓ, ਸਾਈਡ ਗੇਅਰ ਵਾਲਾ ਟਰੈਕਟਰ ਜ਼ਿਆਦਾ ਘੈਂਟ ਹੁੰਦਾ ਹੈ ਜਾਂ ਸੈਂਟਰ ਗੇਅਰ ਵਾਲਾ? ਤੇ ਬੈਕ ਟਾਇਰ ਹੈਗੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਹੈਗੇ ਨੇ ਰੇਡੀਅਲ ਬਾਈ ਜੀ। ਰੇਡੀਅਲ ਟਾਇਰ ਨੇਗੇ, ਨਵਿਆਂ ਵਾਂਗੂ ਪਏ ਨੇਗੇ ਵੀ ਬਾਈ ਜੀ, ਡੁੰਮਣੀ ਅਜੇ ਤੱਕ ਟੁੱਟੇ ਨੇ। 22 ਮਾਡਲ ਆ ਤੇ 7,65,000 ਰੁਪਏ ਰੇਟ ਹੈਗਾ ਬਾਈ। ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ ਜੀ।
ਸਪੈਸ਼ਲ ਐਡੀਸ਼ਨ ਕੋਈ ਹੈਗਾ ਨਹੀਂਗਾ ਜੀ, 21 ਮਾਡਲ, 22 ਮਾਡਲ?
ਉਹ ਲੱਗਣ ਨਹੀਂ ਲੱਗਣ ਨਹੀਂ।
ਹੈ।
ਤੇ ਓਕੇ ਰਿਪੋਰਟ ਚ ਹੈਗਾ। ਤੇ ਅਗਲਾ ਹੈਗਾ ਬਾਈ ਜੀ ਅਰਜਨ ਮਹਿੰਦਰਾ 555, ਇਹ ਵੀ ਸਾਈਡ ਗੇਅਰ ਚ ਆ ਗਿਆ ਤੇ ਟਾਇਰ ਬੈਕ ਹੈਗੇ ਨੇ ਬਾਈ ਜੀ 65 ਕੁ ਪੈਸੇ ਤੇ ਫਰੰਟ ਹੈਗਾ ਵੀ 75 80 ਪੈਸੇ। ਰੰਗ ਪੇਂਟ ਦਾ ਇਹ ਵੀ ਕੋਕਾ ਪੀਸ ਪਿਆ ਹੈਗਾ। ਤੇ ਇਹ ਵੀ ਬਾਈ ਜੀ 22 ਮਾਡਲ ਆ, 22 ਮਾਡਲ ਹੈਗਾ ਤੇ ਰੇਟ ਹੈਗਾ ਬਾਈ ਜੀ 5,70,000 ਰੁਪਿਆ। ਤੇ 14 ਦੇ ਟਾਇਰਾਂ 'ਚ ਬਾਈ ਜੀ, 14 ਦੇ ਟਾਇਰਾਂ 'ਚ ਹੈਗਾ। ਤੇ ਬਾਕੀ ਰਿਮ ਰੁਮ ਤੁਸੀਂ ਤੁਹਾਨੂੰ ਦਿਖਾ ਦਈਏ, ਪੂਰੇ ਸਾਫ਼ ਪਏ ਨੇਗੇ ਤੇ ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ। ਲਓ ਬਈ, ਚੈੱਕ ਵੀ ਕਰ ਲਓ, ਟਰੈਕਟਰ ਦੀ ਕੰਡੀਸ਼ਨ ਓਕੇ ਪਈ ਹੈਗੀ। ਤੇ ਅਗਲਾ ਹੈਗਾ ਬਾਈ ਜੀ 5500 555 DI Arjan. ਤੇ ਬੈਕ ਟਾਇਰ ਇਹਦੇ ਬਾਈ ਜੀ ਹੈਗੇ ਨੇ ਕਿ BKT commander ਦੇ 16 ਵਾਲੇ, 16 ਦੇ ਟਾਇਰਾਂ 'ਚ 80 ਪੈਸੇ ਟਾਇਰ ਨੇਗੇ ਤੇ ਫਰੰਟ ਟਾਇਰ ਵੀ ਹੈਗੇ ਨੇਗੇ 80 ਪੈਸੇ। 22 ਮਾਡਲ ਆ ਤੇ 6,25,000 ਰੁਪਏ ਡਿਮਾਂਡ ਆ ਗਈ ਬਾਈ ਜੀ। ਤੇ ਬਾਕੀ ਬਾਈਆਂ ਕੋਲੇ ਨਿਊ ਹਾਲੈਂਡ ਵੀ ਢੇਰਾਂ ਦਾ ਢੇਰ ਹੀ ਹੁੰਦਾਗਾ, ਕਿਸੇ ਵੀ ਤਰ੍ਹਾਂ ਦਾ ਨਿਊ ਹਾਲੈਂਡ ਖਰੀਦ ਸਕਦੇ ਹੋ। ਤੇ ਆ ਗਿਆ ਬਾਈ ਜੀ ਸੈਂਟਰ ਗੇਅਰ ਵਾਲਾ। ਪਹਿਲਾਂ ਤੁਹਾਨੂੰ ਸਾਈਡ ਗੇਅਰ ਵਾਲੇ ਦਿਖਾਏ ਸੀਗੇ ਤਿੰਨ ਦੋ ਟਰੈਕਟਰ ਤੇ ਉਹ ਇਹ ਸੈਂਟਰ ਗੇਅਰ ਵਾਲਾ ਹੈਗਾ। ਇਹ ਤੇ ਛਤਰੀ ਹੈ ਨਹੀਂਗੀ, ਜੂ ਕੱਟ ਕੱਲੀ ਪਾਈਪ ਲੱਗੀ ਹੋਈ ਆ। ਤੇ ਅੱਗੇ ਹੈਗਾ ਬਾਈ ਜੀ Swaraj855, ਬਰਨਾਲੇ ਦੀ ਖਾਸ ਕਰਕੇ ਸ਼ਾਨ ਹੈਗੀ ਤੇ ਪੰਜਾਬ ਦੀ ਸ਼ਾਨ ਵੀ ਮੰਨਿਆ ਜਾਂਦਾ ਹੈਗਾ ਟਰੈਕਟਰ ਨੂੰ। ਤੇ ਬੈਕ ਟਾਇਰ ਇਹਦੇ ਵੀ ਬਾਈ ਜੀ ਹੈਗੇ ਨੇਗੇ 75 80 ਪੈਸੇ, ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ 65 ਕੁ ਪੈਸੇ। ਤੇ ਟੰਕੀ ਵਾਲਾ ਮੂਹਰੇ ਬੰਪਰ ਲੱਗਿਆ ਹੋਇਆ ਹੈਗਾ। 19 ਮਾਡਲ ਆ ਬਾਈ ਜੀ, 6,25,000 ਰੁਪਏ ਡਿਮਾਂਡ ਆ ਜੀ। ਤੇ ਬਾਕੀ ਸਿੰਪਲ ਕੱਪੜੇ ਦੀ ਛਾਤਰੀ ਹੈਗੀ। ਜੇ ਇਹ ਟਰੈਕਟਰ ਬਾਈ ਜੀ ਪੰਜਾਬ 'ਚ ਹੋਵੇ ਤਾਂ ਤਕਰੀਬਨ ਮੈਂ ਕਹਿੰਦਾ ਪੂਰਾ ਹਾਰਾ ਸਿੰਗਾਰਿਆ ਹੁੰਦਾ। ਤੇ ਬਾਕੀ ਤੁਸੀਂ ਛਤਰੀ ਦੇਖ ਸਕਦੇ ਹੋਗੇ, ਹਰਿਆਣਾ ਵਾਲੇ ਦੀ ਇਦਾਂ ਦੀਆਂ ਛਤਰੀਆਂ ਹੁੰਦੀਆਂ ਨੇ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 5500 ਤੇ ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈਗੀ ਤੇ ਤੇਲ ਖਰਚਾ ਵੀ ਕਹਿੰਦੇ ਬਾਈ ਜੀ ਇਹਦਾ ਬਹੁਤ ਜ਼ਿਆਦਾ ਘੱਟ ਹੈਗਾ ਦੂਜੇ ਟਰੈਕਟਰ ਨਾਲੋਂ। ਤੇ ਬੈਕ ਟਾਇਰ 16 ਵਾਲੇ ਨੇ ਬਾਈ ਜੀ 80 85 ਪੈਸੇ, ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। 2011 ਮਾਡਲ ਆ ਤੇ 5,25,000 ਰੁਪਏ ਡਿਮਾਂਡ ਹੈਗੀ। ਜਿੰਨੇ ਟਰੈਕਟਰ ਬਾਈਆਂ ਕੋਲੇ ਹੁੰਦੇ ਨੇ ਤਕਰੀਬਨ ਬਾਈ ਜੀ ਨਵੇਂ ਟਾਇਰਾਂ ਵਾਲੇ ਹੀ ਹੁੰਦੇ ਨੇਗੇ। ਬਾਈ ਕਹਿੰਦਾ ਟਾਇਰ ਟੂਰ ਦਾ ਪੂਰਾ ਕੋਕਾ ਪੀਸ ਹੁੰਦੇ ਨੇਗੇ। ਤੇ ਅੱਗੇ ਹੈਗਾ ਬਾਈ ਜੀ DI 750 ਦਾ ਸੋਨਾਲੀਕਾ, 2015 ਮਾਡਲ ਆ ਬਾਈ, 4,45,000 ਰੁਪਏ ਡਿਮਾਂਡ ਆ। ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ, ਬੈਕ ਟਾਇਰ 16 ਵਾਲੇ ਜਮਾ ਨਵੇਂ ਨੇਗੇ JK ਸੋਨਾ 92। ਤੇ ਰੰਗ ਪੇਂਟ ਦਾ ਓਰੀਜਨਲ ਆ, ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋਗੇ। ਤੇ ਕਾਗਜ਼ ਪੱਤਰਾਂ ਦੀ ਬਾਈ ਜੀ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਓਕੇ ਰਿਪੋਰਟ 'ਚ ਲੈ ਸਕਦੇ ਹੋਗੇ। ਤੇ ਅਗਲਾ ਹੈਗਾ ਬਾਈ ਜੀ ਮੈਸੀ 9500, ਤੇ ਚੌਕੜਾ ਇਹਦਾ ਟਾਇਰਾਂ ਦਾ ਨਵਾਂ ਗਾ ਤੇ 16 ਦੇ ਟਾਇਰਾਂ 'ਚ ਬਾਈ ਜੀ। ਰੇਟ ਵਗੈਰਾ ਤੁਸੀਂ ਦੇਖ ਵੀ ਸਕਦੇ ਹੋ, ਲੱਗੇ ਹੋਏ ਨੇਗੇ। ਤੇ ਗੁੱਡਈਅਰ ਦੇ ਟਾਇਰ ਨੇਗੇ, ਖੁੱਲੇ ਪਲੇਟਫਾਰਮ ਵਾਲਾ ਗਿਆ, ਸਾਈਡ ਗੇਅਰ ਚ ਆ ਗਿਆ ਜੀ ਬਾਈ ਜੀ। ਮੈਸੀ 9500, 17 ਮਾਡਲ ਆ ਤੇ 4,95,000 ਰੁਪਏ ਡਿਮਾਂਡ ਆ ਜੀ। ਠੀਕ ਹੈ ਬਾਈ ਜੀ, ਪਾਵਰ ਸਟੀਅਰਿੰਗ ਚ ਆ ਗਿਆ, ਓਕੇ ਰਿਪੋਰਟ ਚ ਆ ਗਿਆ। ਲਓ ਬਾਈ, ਚੈੱਕ ਵੀ ਕਰ ਲਓ। ਤੇ ਸਿੰਪਲ ਕੱਪੜੇ ਵਾਲੀ ਛਤਰੀ ਚ ਆ ਗਿਆ। ਤੇ ਅਗਲਾ ਕਿ ਬਾਈ ਜੀ ਫਾਰਮ ਟਰੈਕ ਪਾਵਰ ਮੈਕਸ ਚ 60 EPI ਵਾਲਾ, ਇੱਕ ਕੱਲਾ 60 ਚ ਆ ਜਾਂਦਾ, ਇਹ 60 EPI ਵਾਲਾ ਹੈਗਾ, T20 ਝੋਟੇ ਗੇਅਰ ਚ। ਤੇ ਲਓ ਬਈ, ਚੈੱਕ ਕਰੋ, 16 ਦੇ ਟਾਇਰਾਂ ਚ, ਟਾਇਰ ਹੈਗੇ ਬਾਈ ਜੀ 80 ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਜੀ 80 ਪੈਸੇ। 21 ਮਾਡਲ ਆ ਬਾਈ ਜੀ, 7,25,000 ਰੁਪਏ ਡਿਮਾਂਡ ਆ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਇਹ ਵੀ ਬਾਈ ਜੀ ਹਰਿਆਣਾ ਨੰਬਰ ਤੇ ਆ ਗਿਆ। ਲਓ ਬਾਈ, ਚੈੱਕ ਵੀ ਕਰ ਲਓ, ਓਕੇ ਰਿਪੋਰਟ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 3630 EXT model ਵਾਲਾ, 7 ਮਾਡਲ ਆ, 3,45,000 ਰੁਪਏ ਡਿਮਾਂਡ ਆ। ਬੈਕ ਟਾਇਰ ਹੈਗੇ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 16 ਦੇ ਟਾਇਰਾਂ ਚ ਹੈਗਾ, ਓਕੇ ਰਿਪੋਰਟ ਚ ਪਿਆ, ਸਾਫ ਹੈਗਾ ਤੇ ਸਾਦੀ ਕਟਾਈ ਵਾਲਾ ਹੈਗਾ। ਤੇ ਅਗਲਾ ਕਿ ਬਾਈ ਜੀ 911, ਤਕਰੀਬਨ ਬਾਈ ਜੀ ਬਰਨਾਲੇ ਚ ਤਾਂ ਬਹੁਤ ਮਿਲਦੇ ਨੇਗੇ ਤੇ ਆਪਣੇ ਉਧਰਲੇ ਏਰੀਆ 'ਚ ਆ 911 ਤੁਹਾਨੂੰ ਇੱਥੇ ਵੀ Fathebaad ਵੀ ਮਿਲ ਜੂਗਾ। 99 ਮਾਡਲ ਆ ਬਾਈ, 3,15,000 ਰੁਪਏ ਡਿਮਾਂਡ ਆ। ਫਰੰਟ ਟਾਇਰ ਹੈਗੇ ਬਾਈ ਜੀ 65 ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ 80 85 ਪੈਸੇ। 911 ਪੂਰਾ ਝੋਟਾ Trecter ਮੰਨਿਆ ਜਾਂਦਾ ਗਾ। ਜੇ ਇਹ 911 ਜਿੱਥੇ ਮਰਜ਼ੀ ਖੜਾ ਹੋਵੇ, ਸੜਕ ਤੇ ਜਾਂਦਾ ਹੋਵੇ, ਸਿੱਧੂ ਮੂਸੇਵਾਲੇ ਦੀ ਯਾਦ ਦਵਾ ਦਿੰਦਾ ਗਾ। ਤੇ ਅੱਗੇ ਹੈਗਾ ਬਾਈ ਜੀ 5310, 2019 ਮਾਡਲ ਆ ਤੇ 6,85,000 ਰੁਪਏ ਡਿਮਾਂਡ ਆ। ਬੈਕ ਟਾਇਰ 80 ਪੈਸੇ ਨੇਗੇ, ਫਰੰਟ ਟਾਇਰ ਵੀ ਹੈਗੇ ਨੇਗੇ 75 80 ਪੈਸੇ। 19 ਮਾਡਲ ਆ ਬਾਈ, ਬਾਕੀ ਕੰਡੀਸ਼ਨ ਤਾਂ ਓਕੇ ਆ, ਫੁੱਲ ਟੌਪ ਮਾਡਲ ਚ ਆ ਗਿਆ। ਠੀਕ ਹੈ ਬਾਈ ਜੀ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਵੇ, ਸਕਰੀਨ ਉੱਪਰ ਨੰਬਰ ਆ, ਜਾਂ ਨਿਊ ਹਾਲੈਂਡ ਕਿਸੇ ਵੀ ਤਰ੍ਹਾਂ ਦਾ Trecter ਬਾਈਆਂ ਕੋਲ ਲੈਣਾ ਹੋਵੇ, ਢੇਰਾਂ ਦਾ ਢੇਰ ਲੱਗਾ ਪਿਆ ਬਾਈ ਜੀ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ। ਠੀਕ ਹੈ ਬਾਈ ਜੀ। ਚਲੋ ਬਾਈ ਜੀ, ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।